ਕੀ ਹੈ ਜੀ, ਤਾਂ ਗਏ।
ਮੁੱਖ ਮੰਤਰੀ ਦੇ ਲਾਰੇ ਨਾ ਵਿਆਹੇ ਨਾ ਕੁਆਰੇ, ਪੰਜਾਬ ਸਰਕਾਰ ਦੇ ਮੁਲਾਜ਼ਮ ਹਰ ਸਾਲ ਤਿਉਹਾਰਾਂ ਦੇ ਦਿਨਾਂ 'ਚ ਆ ਕੇ ਸਰਕਾਰ ਵਿਰੁੱਧ ਐਜੀਟੇਸ਼ਨ ਕਰਦੇ ਨੇ ਤੇ ਸਰਕਾਰਾਂ ਜਿਹੜੀਆਂ ਨੇ ਉਹ ਆਪਦਾ ਟਾਲ ਮਟੋਲ ਦੀ ਨੀਤੀ ਨਾਲ ਟੰਗ ਟਪਾਉਂਦੀਆਂ ਨੇ। ਸੋ ਅੱਜ ਗੱਲ ਕਰਾਂਗੇ ਪੰਜਾਬ ਦੇ CPF Karmchari Union ਵੱਲੋਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਗਾ ਕਿ ਉਹਨਾਂ ਵੱਲੋਂ ਪਿਛਲੇ ਸਾਲ ਜਿਹੜਾ ਤੋਹਫਾ ਦਿੱਤਾ ਗਿਆ ਸੀਗਾ, ਸ਼ਬਦੀ ਤੋਹਫਾ, ਉਹਨੂੰ ਉਹ ਵਾਪਸ ਕਰਨਗੇ। ਸੋ ਸਾਡੇ ਨਾਲ ਜੁੜ ਚੁੱਕੇ ਨੇ CPF Karmchari Union ਦੇ ਸੂਬਾ ਪ੍ਰਧਾਨ ਸੁਖਜੀਤ ਸਿੰਘ ਜੀ। ਸੁਖਜੀਤ ਜੀ, ਤੁਹਾਡਾ ਸਵਾਗਤ ਹੈ ਇਸ ਪ੍ਰੋਗਰਾਮ 'ਚ।
ਬਹੁਤ ਬਹੁਤ ਧੰਨਵਾਦ ਜੀ।
ਤੇ ਸਾਡੇ ਨਾਲ ਜੁੜੇ ਹੋਏ ਨੇ ਰਾਜਵੀਰ ਸ਼ਰਮਾ ਜੀ, ਇਹ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਦਾ ਵੀ ਸਵਾਗਤ ਹੈ ਜੀ, ਤੁਹਾਡਾ ਵੀ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ, ਜਿਹੜਾ ਤੁਸੀਂ ਸਾਡੀ ਆਵਾਜ਼ ਸਰਕਾਰ ਤੱਕ, ਲੋਕਾਂ ਤੱਕ ਪਹੁੰਚਾ ਰਹੇ ਹੋ। ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਸੁਖਜੀਤ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਇਹ ਦੱਸੋ ਵੀ ਇਹ ਜਿਹੜੀ ਤੁਹਾਡੀ ਪੁਰਾਣੀ ਪੈਨਸ਼ਨ ਬਹਾਲੀ ਦੀ ਜਿਹੜੀ ਮੰਗ ਹੈ, ਇਹ ਮੰਗ ਕੀ ਹੈ, ਕਿੰਨੀ ਦੇਰ ਤੋਂ ਚੱਲੀ ਆ ਰਹੀ ਹੈ? ਕਈ ਜਿਹੜੇ ਮੁੱਖ ਮੰਤਰੀ ਸੀਗੇ ਉਹਨਾਂ ਨਾਲ ਤੁਸੀਂ ਮੀਟਿੰਗਾਂ ਕਰ ਚੁੱਕੇ ਤੇ ਲਾਸਟ 'ਚ ਆ ਕੇ ਹੁਣ Bhagwant Mann ਦੀ ਸਰਕਾਰ ਦੇ ਵਿਰੁੱਧ ਵੀ ਤੁਸੀਂ ਐਜੀਟੇਸ਼ਨ ਕਰਨ ਜਾ ਰਹੇ ਹੋ। ਦੱਸਿਓ ਮਾੜਾ ਜਿਹਾ ਵਿਸਤਾਰ ਦੇ ਵਿੱਚ ਕਿ ਕੀ ਹੈ, ਕੀ ਰੌਲਾ ਕੀ ਹੈ?
ਬੇਸਿਕਲੀ ਮੁੱਦਾ ਇਹ ਹੈ ਜੀ ਕਿ ਦੋ ਹਜ਼ਾਰ ਚਾਰ ਦੇ ਵਿੱਚ ਪੂਰੇ ਦੇਸ਼ ਭਰ ਦੇ ਵਿੱਚ ਐਨ ਪੀ ਐਸ ਜਿਹੜੀ ਨਿਊ ਪੈਨਸ਼ਨ ਸਿਸਟਮ ਆ, ਇਹ ਕੇਂਦਰ ਦੀ ਸਰਕਾਰ ਨੇ ਸਾਂਝਾ ਕੀਤਾ ਤੇ ਦੋ ਹਜ਼ਾਰ ਚਾਰ ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਕੇਂਦਰ ਸਰਕਾਰ ਦੇ ਵਿੱਚ ਹੋਈਆਂ, ਉਹ ਸਾਰੀਆਂ ਐਨ ਪੀ ਐਸ ਦੇ ਵਿੱਚ ਹੋਈਆਂ, ਨਿਊ ਪੈਨਸ਼ਨ ਸਿਸਟਮ ਦੇ ਅਧੀਨ। ਤੇ ਇਹ ਰਾਜ ਸਰਕਾਰਾਂ ਦੇ ਲਈ ਆਪਸ਼ਨਲ ਸੀਗਾ ਕਿ ਕਿਸੇ ਰਾਜ ਸਰਕਾਰ ਨੇ ਇਹਨੂੰ ਅਡਾਪਟ ਕਰਨਾ ਹੈ ਜਾਂ ਨਹੀਂ। ਪਰ ਉਦੋਂ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਦੋ ਹਜ਼ਾਰ ਚਾਰ ਦੇ ਵਿੱਚ ਸਰਕਾਰ ਸੀ, ਉਹਨਾਂ ਨੇ ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਇੰਪਲੀਮੈਂਟ ਕਰ ਲਾਗੂ ਕਰ ਲਿਆ। ਔਰ ਜੇਕਰ ਅਸੀਂ ਅੱਜ ਗੱਲ ਕਰੀਏ ਤਾਂ ਦੇਸ਼ ਭਰ ਦੇ ਲਗਭਗ ਸਾਰੇ ਸੂਬਿਆਂ ਦੇ ਵਿੱਚ ਐਨ ਪੀ ਐਸ ਲਾਗੂ ਹੋ ਚੁੱਕਿਆ ਹੋਇਆ। ਸਿਰਫ ਇੱਕੋ ਇੱਕ ਸੂਬਾ ਸੀ ਵੈਸਟ ਬੰਗਾਲ, ਜਿੱਥੇ ਲੈਫਟ ਦੀ ਤੇ ਬਾਅਦ ਦੇ ਵਿੱਚ ਮਮਤਾ ਬੈਨਰਜੀ ਦੀ ਸਰਕਾਰ ਸੀ, ਜਿੱਥੇ ਪੁਰਾਣੀ ਪੈਨਸ਼ਨ ਸਕੀਮ ਚੱਲ ਰਹੀ, ਉਹਨਾਂ ਨੇ ਐਨ ਪੀ ਐਸ ਨੂੰ ਅਡਾਪਟ ਨਹੀਂ ਕੀਤਾ। ਤੇ ਜੇ ਅਸੀਂ ਗੱਲ ਕਰੀਏ ਪੁਰਾਣੀ ਪੈਨਸ਼ਨ, ਮੁਲਾਜ਼ਮ ਲੜ ਕਿਉਂ ਰਿਹਾ ਹੈ? ਸਾਡਾ ਅਸਲ ਮੁੱਦਾ ਇਹ ਹੈ ਕਿ ਸਾਡੀ ਤਨਖਾਹ ਦੇ ਵਿੱਚ ਬੇਸਿਕ ਪਲੱਸ ਡੀਏ ਦੇ ਵਿੱਚੋਂ ਸਰਕਾਰ ਦਸ ਪ੍ਰਤੀਸ਼ਤ ਹਿੱਸਾ ਕੱਟਦੀ ਏ ਤੇ ਸਰਕਾਰ ਮੈਚਿੰਗ ਸ਼ੇਅਰ ਵਜੋਂ ਦਸ ਪਰਸੈਂਟ ਹਿੱਸਾ ਦਿੰਦੀ ਏ, ਜਿਹੜਾ ਇੱਕ ਚਾਰ ਉੱਨੀ ਤੋਂ ਚੌਦਾਂ ਪਰਸੈਂਟ ਸਰਕਾਰ ਨੇ ਕਰਤਾ। ਇਹ ਜਿਹੜਾ ਚੌਵੀ ਪਰਸੈਂਟ ਇੱਕ ਕੇਂਦਰ ਦੇ ਵਿੱਚ ਦੋ ਹਜ਼ਾਰ ਤੇਰਾਂ ਚ ਏਜੰਸੀ ਬਣ ਗਈ, ਉਸ ਏਜੰਸੀ ਦਾ ਨਾਮ ਹੈ P F R D A। ਇਹ ਜਿਹੜੀ P F R D A agency ਹੈ, ਉਹਦੇ ਕੋਲ ਸਾਡਾ ਇਹ ਪੈਸਾ ਜਾਂਦਾ ਹੈ। ਉਹ ਪੈਸਾ ਜਾਣ ਤੋਂ ਬਾਅਦ S B I, U T I ਤੇ L I C ਤਿੰਨ ਕੰਪਨੀਆਂ ਨੂੰ ਦਿੱਤਾ ਜਾਂਦਾ ਹੈ। ਉਹ ਤਿੰਨ ਕੰਪਨੀਆਂ ਸਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਗਾਉਂਦੀਆਂ।
ਹੁਣ ਸਾਡਾ ਖਦਸ਼ਾ ਕੀ ਬਣ ਗਿਆ? ਸਾਡਾ ਖਦਸ਼ਾ ਇਹ ਬਣ ਗਿਆ, ਮੇਰੀ ਜੁਆਇਨਿੰਗ ਦੋ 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 ਹਜ਼ਾਰ ਪੰਜ ਦੀ ਏ, ਮੇਰੀ ਰਿਟਾਇਰਮੈਂਟ ਹੈਗੀ ਏ ਦੋ ਹਜ਼ਾਰ ਚੁਤਾਲੀ ਦੇ ਵਿੱਚ ਜਾ ਕੇ। ਜੇਕਰ ਐਨਪੀਐਸ ਲਾਗੂ ਰਹਿੰਦੀ ਏ, ਦੋ ਹਜ਼ਾਰ ਚੁਤਾਲੀ ਚ ਜਾ ਕੇ ਮੇਰੀ ਰਿਟਾਇਰਮੈਂਟ ਦੇ ਸਮੇਂ S B I, U T I, L I C ਕੋਈ ਇੱਕ ਕੰਪਨੀ ਦੀਵਾਲੀਆ ਹੋ ਜੇ ਜਾਂ ਸ਼ੇਅਰ ਮਾਰਕੀਟ ਡਿੱਗ ਜੇ, ਤਾਂ ਜਿਹੜਾ ਮੇਰਾ ਪੈਸਾ ਸਾਰੀ ਉਮਰ ਦਾ ਕੱਟਿਆ ਹੋਇਆ, ਜਿਹੜਾ ਮੇਰਾ ਫਿਊਚਰ ਸਿਕਿਉਰ ਕਰੇਗਾ, ਉਹ ਪੈਸਾ ਵੀ ਸ਼ੇਅਰ ਮਾਰਕੀਟ ਦੇ ਨਾਲ ਨੀਚੇ ਡਿੱਗ ਜਾਏਗਾ। Then retirement ਤੋਂ ਬਾਅਦ ਮੇਰਾ ਫਿਊਚਰ ਸਿਕਿਉਰ ਕਿੱਦਾਂ ਹੋਏਗਾ, ਸੁਰੱਖਿਅਤ ਕਿੱਦਾਂ ਹੋਏਗਾ? ਔਰ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰੀਏ ਕਿ ਜੇ ਸਾਰਾ ਕੁਝ ਠੀਕ ਰਹਿੰਦਾ ਤੇ ਅਸੀਂ ਕਿੱਦਾਂ ਮੰਨੀਏ ਕਿ ਸਾਡੀ ਪੈਨਸ਼ਨ ਕਿੰਨੀ ਫਿਕਸ ਕੀਤੀ ਜਾਏਗੀ? ਜਿਹੜਾ ਬੰਦਾ ਦਸ, ਵੀਹ, ਤੀਹ, ਪੰਜਾਹ, ਸੱਠ ਹਜ਼ਾਰ, ਸੱਤਰ ਹਜ਼ਾਰ ਜਿੰਨੀ ਵੀ ਉਹ ਤਨਖਾਹ ਲੈਂਦਾ ਹੈ ਬੰਦਾ, ਤੇ ਜਦੋਂ ਉਹਦੀ ਸੇਵਾ ਮੁਕਤੀ ਆਏਗੀ, ਉਹਦੇ ਭਵਿੱਖ ਦੇ ਵਿੱਚ ਨਾਲ ਖਿਲਵਾੜ ਦੇ ਤੌਰ ਤੇ ਐਨਪੀਐਸ ਏ ਕਿ ਉਹ ਐਨਪੀਐਸ ਦੇ ਵਿੱਚ ਕਿੰਨੀ ਪੈਨਸ਼ਨ ਦਿੱਤੀ ਜਾਣੀ ਹੈ, ਇਹ ਕੋਈ ਫਿਕਸ ਹੀ ਨਹੀਂ ਕੀਤਾ ਗਿਆ। ਜਿਸ ਕਰਕੇ ਪੂਰੇ ਦੇਸ਼ ਭਰ ਦਾ ਮੁਲਾਜ਼ਮ, ਅੱਸੀ ਤੋਂ ਪਚਾਸੀ ਲੱਖ ਮੁਲਾਜ਼ਮ ਨੇ ਰਾਜ ਸਰਕਾਰਾਂ ਦੇ, ਕੇਂਦਰ ਸਰਕਾਰਾਂ ਦੇ, ਜਿਹੜੇ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਲਗਾਤਾਰ ਸੰਘਰਸ਼ ਕਰ ਰਹੇ ਨੇ। ਦੋ ਹਜ਼ਾਰ ਸੋਲਾਂ ਦੇ ਵਿੱਚ ਅਸੀਂ ਸੀਪੀਐਫ ਯੂਨੀਅਨ ਦਾ ਗਠਨ ਕੀਤਾ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ N M O P S, National Movement for Old Pension Scheme, ਉਹਦਾ ਗਠਨ ਕੀਤਾ, ਜਿਸ ਨਾਲ ਅਸੀਂ ਸੂਬੇ ਤੇ ਕੌਮੀ ਪੱਧਰ ਤੇ ਪੁਰਾਣੀ ਪੈਨਸ਼ਨ ਦੀ ਲੜਾਈ ਲੜ ਰਹੇ ਹਾਂ। ਔਰ ਸਭ ਤੋਂ ਪਹਿਲਾਂ ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਬੀਜੇਪੀ ਦੀ ਸਰਕਾਰ ਸੀ, ਡਿਪਟੀ ਸੀਐਮ ਸੁਖਬੀਰ ਬਾਦਲ ਸਾਹਿਬ ਸੀਗੇ, ਉਹਨਾਂ ਦੇ ਜਿਹੜਾ ਵਿਧਾਨ ਸਭਾ ਹਲਕਾ ਸੀ ਜਲਾਲਾਬਾਦ, ਉਸ ਜਗ੍ਹਾ ਦੇ ਉੱਤੇ ਅਸੀਂ ਧਰਨਾ ਲਾਇਆ। ਉਦੋਂ ਹੈਰਾਨੀ ਬਾਬਾ ਸਾਹਿਬ ਇਸ ਗੱਲ ਦੀ ਏ ਕਿ ਹਾਲਾਤ ਸਾਡੇ ਪੰਜਾਬ ਦੀਆਂ ਜਥੇਬੰਦੀਆਂ ਦੇ ਸੀ, ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ, ਹੋ ਸਕਦਾ ਕਿਸੇ ਦੀ ਕੋਈ ਭਾਵਨਾ ਕੀ ਹੋਵੇ, ਪਰ ਪੁਰਾਣੀ ਪੈਨਸ਼ਨ ਦਾ ਮੁੱਦਾ ਪੰਜਾਬ ਦੀ ਕਿਸੇ ਵੀ ਮੁਲਾਜ਼ਮ ਜਥੇਬੰਦੀ ਦੇ ਡਿਮਾਂਡ ਚਾਰਟ ਦੇ ਉੱਤੇ ਹੀ ਹੈ ਨਹੀਂ ਸੀ। ਜੇ ਸੀ ਤਾਂ ਉਹ ਪਿਛਲਿਆਂ ਨੰਬਰਾਂ ਤੇ ਸੀਗਾ, ਬਾਈਵੇਂ, ਤੇਈਵੇਂ, ਚੌਵੀਵੇਂ ਨੰਬਰ ਦੀ ਡਿਮਾਂਡ ਪੁਰਾਣੀ ਪੈਨਸ਼ਨ ਹੁੰਦੀ ਸੀ। ਜਿਸ ਕਰਕੇ ਅਸੀਂ ਇਹ ਜਦੋਂ ਮੁੱਦੇ ਦੀ ਲੜਾਈ ਲੜਨੀ ਸ਼ੁਰੂ ਕੀਤੀ, ਜਦੋਂ ਅਸੀਂ ਇਹ ਗੱਲ ਕਰਨੀ ਸ਼ੁਰੂ ਕੀਤੀ, ਤਾਂ ਉਸ ਵਕਤ ਜਾ ਕੇ ਪੰਜਾਬ ਦੇ ਮੁਲਾਜ਼ਮਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਇਸ ਮੁੱਦੇ ਬਾਰੇ ਪਤਾ ਲੱਗਾ। ਤੇ ਦੋ ਹਜ਼ਾਰ ਸੋਲਾਂ ਚ ਅਸੀਂ ਪੱਚੀ ਦਿਨ ਦਾ ਪੱਕਾ ਮੋਰਚਾ ਜਲਾਲਾਬਾਦ ਦੀ ਧਰਤੀ ਤੇ ਲਾਇਆ। ਉਸ ਤੋਂ ਬਾਅਦ ਜਿਹੜੀਆਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਹੋਈਆਂ, ਉਦੋਂ ਸ਼੍ਰੋਮਣੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਨੇ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਸ ਮੰਗ ਨੂੰ ਪਹਿਲ ਦੇ ਆਧਾਰ ਦੇ ਉੱਤੇ ਰੱਖਿਆ। ਉਸ ਵਕਤ ਵੀ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਵਾਅਦਾ ਕੀਤਾ, ਕਾਂਗਰਸ ਦੇ ਮਨਪ੍ਰੀਤ ਬਾਦਲ ਜੀ ਨੇ ਵਾਅਦਾ ਕੀਤਾ ਤੇ ਪੰਜਾਬ 'ਚ ਕਾਂਗਰਸ ਦੀ ਸਰਕਾਰ ਆਈ। ਪਰ ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਬੜੀ ਹੈਰਾਨੀ ਹੋਈ ਕਿ ਉਹੀ ਮਨਪ੍ਰੀਤ ਬਾਦਲ ਜੀ, ਉਹੀ ਕੈਪਟਨ ਅਮਰਿੰਦਰ ਸਿੰਘ ਜੀ, ਜਿਹੜੇ ਕੌਫੀ ਵਿਦ ਕੈਪਟਨ 'ਚ ਸਾਡੇ ਨਾਲ ਮੀਟਿੰਗਾਂ ਕਰਕੇ ਕਹਿ ਰਹੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਇਹ ਆਪਣੇ ਵਾਅਦੇ ਤੋਂ ਮੁੱਕਰ ਗਏ। ਫਿਰ ਮੁਲਾਜ਼ਮਾਂ ਨੇ ਇਕੱਠੇ ਹੋ ਕੇ D C R G, ex gratia, family pension ਵਰਗੀਆਂ ਮੰਗਾਂ ਤਾਂ ਲੈ ਲਈਆਂ, ਪਰ ਮਨਪ੍ਰੀਤ ਬਾਦਲ ਸਿੱਧੇ ਤੌਰ ਦੇ ਉੱਤੇ ਪੁਰਾਣੀ ਪੈਨਸ਼ਨ ਲਾਗੂ ਕਰਨ ਤੋਂ ਆਨਾਕਾਨੀ ਕਰ ਗਏ।
ਜਿਸ ਕਾਰਨ ਮੁਲਾਜ਼ਮਾਂ ਨੇ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜੀਆਂ ਚੋਣਾਂ ਹੁਣ ਹਾਲ ਦੇ ਵਿੱਚ ਪੰਜਾਬ 'ਚ ਹੋਈਆਂ, ਅਸੀਂ ਉਹਦੇ ਵਿੱਚ ਕਾਂਗਰਸ ਪਾਰਟੀ ਦਾ ਵਿਰੋਧ ਕੀਤਾ। ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਮੁੱਖ ਮੰਤਰੀ ਹੁੰਦੇ ਧਰਨੇ ਲਾਏ ਪਟਿਆਲੇ ਦੇ ਵਿੱਚ।
ਜੁਆਇਨ ਕਰਨ ਲਈ।
ਔਰ ਤੁਸੀਂ ਇਹ ਦੇਖੋ ਕਿ ਜਦੋਂ ਅਸੀਂ ਪਟਿਆਲੇ 'ਚ ਧਰਨੇ ਲਾ ਰਹੇ ਹਾਂ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ, ਤਾਂ ਵਿਰੋਧੀ ਧਿਰ ਦੇ ਨੇਤਾ ਹਰਪਾਲ ਚੀਮਾ ਜੀ, ਇਹਨਾਂ ਦੇ ਦਿੱਲੀ ਤੋਂ ਐਮ ਐਲ ਏ, ਉਹ ਸਾਰੇ ਆ ਕੇ ਸਾਡੀਆਂ ਸਟੇਜਾਂ ਤੋਂ ਇਹ ਵਾਅਦੇ ਕਰਦੇ ਨੇ ਕਿ ਪੰਜਾਬ 'ਚ ਸਾਡੀ ਸਰਕਾਰ ਬਣਾ ਦਿਓ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਪਹਿਲੀ ਕੈਬਨਿਟ 'ਚ ਪੁਰਾਣੀ ਪੈਨਸ਼ਨ ਲਾਗੂ ਕਰ ਦਾਂਗੇ। ਅਸੀਂ ਮੁਲਾਜ਼ਮ ਵਰਗ ਆ, ਕਿਉਂਕਿ ਇੱਕ ਸਰਕਾਰ ਨੂੰ ਅਸੀਂ ਦੇਖ ਚੁੱਕੇ ਸੀ ਕਾਂਗਰਸ ਨੂੰ, ਪਰਖ ਦੇ ਤੌਰ ਤੇ ਇੱਕ ਉਹ ਸਰਕਾਰ ਆ ਰਹੀ ਸੀ ਜਿਹੜੀ ਬਦਲਾਅ ਦੀ ਗੱਲ ਕਰ ਰਹੀ ਸੀ, ਜਿਹੜੀ ਸਰਕਾਰ ਇਹ ਗੱਲ ਕਰ ਰਹੀ ਸੀ ਤੁਹਾਨੂੰ ਧਰਨੇ, ਮੁਜ਼ਾਹਰੇ, ਰੈਲੀਆਂ ਕਰਨ ਦੀ ਲੋੜ ਨਹੀਂ। ਜਦੋਂ ਉਸ ਸਰਕਾਰ ਨੂੰ ਮੁਲਾਜ਼ਮ ਵਰਗ ਨੇ ਨੱਬੇ ਪਰਸੈਂਟ ਤੋਂ ਵੱਧ ਵੋਟਾਂ ਪਾਈਆਂ ਪੂਰੇ ਮੁਲਾਜ਼ਮ ਵਰਗ ਨੇ, ਤੇ ਬਾਨਵੇਂ ਸੀਟਾਂ ਇਹ ਸਰਕਾਰ ਦੀਆਂ ਆਈਆਂ। ਔਰ ਜਦੋਂ ਅਸੀਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਚੀਮਾ ਸਾਹਿਬ ਕੋਲ ਜਾਂਦੇ ਆ ਕਿ ਸਰ ਸਰਕਾਰ ਬਣ ਗਈ, ਤੁਸੀਂ ਵਿੱਤ ਮੰਤਰੀ ਹੋ, ਤੁਸੀਂ ਪਹਿਲੀ ਕੈਬਨਿਟ ਦਾ ਵਾਅਦਾ ਕੀਤਾ ਸੀ, ਉਹ ਅੱਜ ਵੀ ਅਖਬਾਰਾਂ ਸਾਡੇ ਕੋਲ ਪਈਆਂ ਹੋਈਆਂ, ਜਿਹੜਾ ਜਿਹੜਾ ਵਾਅਦੇ ਕੀਤੇ ਸੀਗੇ, ਜਿਹੜਾ ਚੈਨਲਾਂ ਦੇ ਵਿੱਚ ਇਹਨਾਂ ਇੰਟਰਵਿਊ ਦਿੱਤੀਆਂ ਸੀ ਸਾਡੇ ਧਰਨੇ ਸਾਡੀਆਂ ਸਟੇਜਾਂ ਦੇ ਵਿੱਚ ਆ ਕੇ। ਔਰ ਜਦੋਂ ਅਸੀਂ ਉਹ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਕਿਹਾ ਜਾਂਦਾ ਹੈ ਕਿ ਤੁਸੀਂ ਛੇ ਮਹੀਨੇ ਇੱਕ ਸਾਲ ਹਜੇ ਵੇਟ ਕਰੋ, ਨਵੀਂ ਨਵੀਂ ਸੱਤਾ 'ਚ ਅਸੀਂ ਆਏ ਹਾਂ, ਜਲਦ ਅਸੀਂ ਇਹ ਚੀਜ਼ ਲਾਗੂ ਕਰਾਂਗੇ। ਅਸੀਂ ਠੀਕ ਹੈ ਚੁੱਪ ਕਰਕੇ ਵੀ ਅਸੀਂ ਠੀਕ ਹੈ ਜੀ ਧਰਨਾ ਰੈਲੀ ਨਹੀਂ ਕਰਦੇ, ਸਰਕਾਰ ਨਵੀਂ ਬਣੀ ਹੈ, ਸੰਭਲਣ ਦਾ ਟਾਈਮ ਦਈਏ, ਵੀ ਬੈਠਦੇ ਹਾਂ ਆਪਾਂ ਪ੍ਰੈਸ਼ਰ ਕਿਉਂ ਪਾਣਾ। ਪਰ ਹੈਰਾਨੀ ਉਸ ਗੱਲ ਤੇ ਹੋਈ, ਪੰਜਾਬ ਦੀਆਂ ਚੋਣਾਂ ਤੋਂ ਛੇ ਮਹੀਨੇ ਬਾਅਦ ਹਿਮਾਚਲ ਦੀਆਂ ਚੋਣਾਂ ਆਉਂਦੀਆਂ ਤੇ ਮਾਨਯੋਗ ਮੁੱਖ ਮੰਤਰੀ Bhagwant Mann ਜੀ ਤੇ ਕੇਜਰੀਵਾਲ ਸਾਹਿਬ ਹੱਥ 'ਚ ਹੱਥ ਪਾ ਕੇ ਸ਼ਿਮਲੇ ਦੇ ਵਿੱਚ ਮੀਡੀਆ ਦੇ ਸਾਹਮਣੇ ਕਹਿੰਦੇ ਨੇ ਕਿ ਸਾਡੀ ਸਰਕਾਰ ਬਣਾ ਦਿਓ ਹਿਮਾਚਲ 'ਚ, ਅਸੀਂ ਇੱਕ ਮਹੀਨੇ 'ਚ ਪੁਰਾਣੀ ਪੈਨਸ਼ਨ ਲਾਗੂ ਕਰ ਦਾਂਗੇ। ਔਰ ਜਦੋਂ ਬਿਆਨ ਸਾਡੇ ਤੱਕ ਆਉਂਦਾ, ਅਸੀਂ ਬੜੇ ਹੈਰਾਨ ਹੁੰਦੇ ਆ ਕਿ ਹਿਮਾਚਲ 'ਚ ਸਰਕਾਰ ਬਣਦੇ ਤੁਸੀਂ ਇੱਕ ਮਹੀਨੇ ਦਾ ਵਾਅਦਾ ਕਰ ਰਹੇ ਹੋ, ਪੰਜਾਬ 'ਚ ਬਣੀ ਨੂੰ ਛੇ ਮਹੀਨੇ ਹੋ ਗਏ ਤੁਸੀਂ ਲਾਗੂ ਨਹੀਂ ਕਰ ਰਹੇ। ਔਰ ਜਦੋਂ ਅਸੀਂ ਸਰਕਾਰ ਦੀ ਇਹੀ ਪੋਲ ਸ਼ਿਮਲੇ ਦੇ ਵਿੱਚ ਖੋਲ੍ਹਣ ਲਈ ਪੋਲ ਖੋਲ ਰੈਲੀ ਸ਼ਿਮਲਾ 'ਚ ਰੱਖਦੇ ਹਾਂ, ਸਰਕਾਰ ਉਸ ਗੱਲ ਤੋਂ ਘਬਰਾਉਂਦੀ ਏ। ਹਰਜੋਤ ਬੈਂਸ ਸੀ ਜਿਹੜੇ ਸ਼ਿਮਲੇ ਦੇ ਪ੍ਰਭਾਰੀ ਸੀ ਤੇ ਪੰਜਾਬ ਦੇ ਕੈਬਨਿਟ ਮੰਤਰੀ, ਸਿੱਖਿਆ ਮੰਤਰੀ, ਇਹ ਸਾਨੂੰ ਸ਼ਿਮਲੇ ਬੁਲਾਉਂਦੇ ਨੇ, ਉੱਥੇ ਮੀਟਿੰਗ ਹੁੰਦੀ, ਬਾਅਦ 'ਚ ਪੰਜਾਬ ਭਵਨ 'ਚ ਮੀਟਿੰਗ ਹੁੰਦੀ ਏ। ਸਾਨੂੰ ਇਹ ਭਰੋਸਾ ਦਿੱਤਾ ਜਾਂਦਾ ਹੈ ਕਿ ਅਸੀਂ ਪੰਜਾਬ 'ਚ ਜਲਦ ਪੁਰਾਣੀ ਪੈਨਸ਼ਨ ਲਾਗੂ ਕਰ ਰਹੇ ਹਾਂ, ਤੁਸੀਂ ਸ਼ਿਮਲੇ ਵਾਲਾ ਪ੍ਰੋਗਰਾਮ ਕੈਂਸਲ ਕਰ ਦਿਓ। ਅਸੀਂ ਉਸ ਗੱਲ ਤੇ ਅੜਦੇ ਹਾਂ ਕਿ ਅਸੀਂ ਭਰੋਸਾ ਕਿੱਦਾਂ ਕਰੀਏ। ਔਰ ਤੁਸੀਂ ਸਰਕਾਰ ਦਾ ਤਰੀਕਾ ਦੇਖੋ ਕਿ ਕੈਬਨਿਟ ਦੀ ਮੀਟਿੰਗ ਬੁਲਾਈ ਜਾਂਦੀ ਹੈ, ਉਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਸੰਵਿਧਾਨਿਕ ਤੌਰ ਦੇ ਉੱਤੇ ਪੁਰਾਣੀ ਪੈਨਸ਼ਨ ਨੂੰ ਮਨਜ਼ੂਰੀ ਦਿੰਦੇ ਨੇ, ਸੀਐਮ ਸਾਹਿਬ ਲਾਈਵ ਹੁੰਦੇ ਨੇ, ਅੱਜ ਵੀ ਉਹਨਾਂ ਦੀ ਬਾਈਟ ਉਹਨਾਂ ਦੇ FACEBOOK ਦੇ ਉੱਤੇ ਪਈ ਹੋਈ ਹੈ। ਔਰ ਜਦੋਂ ਉਹ ਚੀਜ਼ ਕਰਦੇ ਨੇ ਤਾਂ ਉਸ ਤੋਂ ਬਾਅਦ ਅਸੀਂ ਕਹਿੰਦੇ ਹਾਂ ਵੀ ਸੂਬੇ ਦਾ ਮੁੱਖ ਮੰਤਰੀ ਬੋਲ ਰਿਹਾ ਹੈ, ਉਹਦੀ ਇੱਕ ਵੈਲਿਊ ਹੈ, ਉਹਦੇ ਆਫਟਰ ਆਲ ਕੁਝ ਮੁੱਖ ਮੰਤਰੀ ਬੋਲ ਰਿਹਾ, ਉਸ ਤੋਂ ਉੱਪਰ ਤਾਂ ਸੂਬੇ 'ਚ ਕੁਝ ਵੀ ਨਹੀਂ ਹੋ ਸਕਦਾ। ਅਸੀਂ ਉਹਨਾਂ ਦੀ ਗੱਲ ਨੂੰ ਮੁੱਖ ਰੱਖ ਕੇ ਆਪਣਾ ਪ੍ਰੋਗਰਾਮ ਕੈਂਸਲ ਕਰ ਦਿੰਦੇ ਹਾਂ।
ਦਸ ਤਰੀਕ ਨੂੰ ਉੱਥੇ ਵੋਟਾਂ ਪੈਂਦੀਆਂ ਹਿਮਾਚਲ ਪ੍ਰਦੇਸ਼ ਦੇ ਵਿੱਚ। ਉਹਨਾਂ ਵੋਟਾਂ ਤੋਂ ਬਾਅਦ ਜਦੋਂ ਹੀ ਸਰਕਾਰ ਨਾਲ ਗੱਲ ਕਰਦੇ ਹਾਂ, ਸਰਕਾਰ ਫੇਰ ਉਹੀ, ਅਸੀਂ ਅੱਜ ਕਰ ਰਹੇ ਹਾਂ, ਅਸੀਂ ਕੱਲ੍ਹ ਕਰ ਰਹੇ ਹਾਂ। ਦਸੰਬਰ ਦੇ ਵਿੱਚ ਚੋਣਾਂ ਆ ਜਾਂਦੀਆਂ ਗੁਜਰਾਤ ਦੀਆਂ, ਇੱਕ ਤੇ ਪੰਜ ਦਸੰਬਰ, ਦੋ ਫੇਸ 'ਚ ਉੱਥੇ ਚੋਣਾਂ ਹੋਣੀਆਂ ਸੀ। ਅਸੀਂ ਉਨੱਤੀ ਨਵੰਬਰ ਦਾ ਪ੍ਰੋਗਰਾਮ ਦਿੰਨੇ ਆ ਸਰਕਾਰ ਦੇ ਖਿਲਾਫ ਕਿ ਅਸੀਂ ਅਹਿਮਦਾਬਾਦ 'ਚ ਜਾ ਕੇ ਪੋਲ ਖੋਲ ਰੈਲੀ ਕਰਾਂਗੇ। ਔਰ ਤੁਸੀਂ ਇਹ ਦੇਖੋ ਕਿ ਸਾਨੂੰ ਦੁਬਾਰਾ ਪੰਜਾਬ ਭਵਨ ਬੁਲਾਇਆ ਜਾਂਦਾ ਹੈ। ਤਕਰੀਬਨ ਸੌ ਦੇ ਕਰੀਬ ਅਸੀਂ ਆਪਣੀ ਮੁਲਾਜ਼ਮ ਜਥੇਬੰਦੀ ਦੇ ਵੱਖ-ਵੱਖ ਅਹੁਦੇਦਾਰ ਪੰਜਾਬ ਭਵਨ ਲੈ ਕੇ ਜਾਂਦੇ ਹਾਂ। ਉਸ ਜਗ੍ਹਾ ਦੇ ਉੱਤੇ ਉਸੇ ਦਿਨ ਫਿਰ ਪੰਜਾਬ ਦੀ ਕੈਬਨਿਟ ਮੀਟਿੰਗ ਹੁੰਦੀ ਹੈ। ਮੁੱਖ ਮੰਤਰੀ ਸਾਹਿਬ ਦੂਜੀ ਵਾਰ ਲਾਈਵ ਹੁੰਦੇ ਨੇ ਔਰ ਲਾਈਵ ਹੋ ਕੇ ਕਹਿੰਦੇ ਨੇ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਤੀ, ਪੰਜਾਬ ਦੇ ਮੁਲਾਜ਼ਮਾਂ ਨੂੰ ਤੋਹਫਾ ਦੇਤਾ ਕਿ ਪੁਰਾਣੀ ਪੈਨਸ਼ਨ ਸਕੀਮ ਪੰਜਾਬ ਦੇ ਇੱਕ ਲੱਖ ਅੱਸੀ ਹਜ਼ਾਰ ਮੁਲਾਜ਼ਮਾਂ ਤੇ ਲਾਗੂ ਹੈ, ਪਲੱਸ ਛੇ ਪਰਸੈਂਟ ਡੀਏ। ਜਦੋਂ ਸੀਐਮ ਸਾਹਿਬ ਨੇ ਉਹ ਗੱਲ ਕੀਤੀ, ਸਭ ਕੁਝ ਆਇਆ, ਨੈਚੁਰਲੀ ਗੱਲ ਆ, ਅਸੀਂ ਧੰਨਵਾਦ ਕਰਾਂਗੇ। ਅਸੀਂ ਸਰਕਾਰ ਦਾ ਧੰਨਵਾਦ ਕੀਤਾ ਵੀ ਬਹੁਤ ਚੰਗੀ ਗੱਲ ਹੈ ਵੀ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ। ਇੱਕ ਪੱਤਰ ਵੀ ਇਹਨਾਂ ਨੇ ਜਾਰੀ ਕਰ ਦਿੱਤਾ ਕਿ ਐਸਓਪੀ ਬਾਅਦ ਜਾਰੀ ਕਰ ਦਾਂਗੇ, ਆ ਪੱਤਰ ਵੀ ਦੇ ਦਿੱਤਾ। ਅਸੀਂ ਸਰਕਾਰ ਦਾ ਧੰਨਵਾਦ ਕੀਤਾ। ਸਰਕਾਰ ਹਿਮਾਚਲ ਤੇ ਗੁਜਰਾਤ ਦੋਨੋਂ ਜਗ੍ਹਾ ਤੋਂ ਹਰਦੀ ਹੈ। ਹਰਨ ਤੋਂ ਬਾਅਦ ਅਸੀਂ ਫਿਰ ਜਨਵਰੀ 'ਚ ਜਾਂਦੇ ਹਾਂ ਵੀ ਸਰ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ ਨਵੰਬਰ ਮਹੀਨੇ ਦਾ, ਤੁਸੀਂ ਤੋਹਫਾ ਦਿੱਤਾ ਹੋਇਆ ਦੀਵਾਲੀ ਦਾ, ਉਹ ਲਾਗੂ ਨਹੀਂ ਕੀਤਾ ਹਜੇ ਤੱਕ। ਫਿਰ ਸਰਕਾਰ ਦੇ ਉੱਤੇ ਹੈਰਾਨਗੀ ਦੇਖੋ, ਤੀਜੀ ਵਾਰ ਜਨਵਰੀ ਮਹੀਨੇ 'ਚ ਸਰਕਾਰ ਫਿਰ ਕੈਬਨਿਟ ਦੀ ਮੀਟਿੰਗ ਬੁਲਾਉਂਦੀ ਏ ਤੇ ਤੀਜੀ ਵਾਰ ਹਰਾ ਪੈਨ ਚੱਲਦਾ ਹੈ ਮੁੱਖ ਮੰਤਰੀ ਸਾਹਿਬ ਦਾ, ਤੇ ਤੀਜੀ ਵਾਰ ਫਿਰ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਂਦੀ ਮੁਲਾਜ਼ਮਾਂ ਦੇ ਉੱਤੇ। ਪਰ ਹੈਰਾਨੀ ਇਸ ਗੱਲ ਦੀ ਹੋਈ ਕਿ ਤਿੰਨ ਵਾਰ ਕੈਬਨਿਟ ਚੋਂ ਪ੍ਰਵਾਨਗੀ ਮਿਲਣ ਦੇ ਬਾਵਜੂਦ ਅੱਜ ਤੱਕ ਸਾਨੂੰ ਉਹ ਤੋਹਫਾ ਹੀ ਨਹੀਂ ਮਿਲਿਆ ਮੁੱਖ ਮੰਤਰੀ ਸਾਹਿਬ ਦਾ, ਜਿਸ ਤੋਹਫੇ ਤੇ ਮੁੱਖ ਮੰਤਰੀ ਸਾਹਿਬ ਨੇ ਕਰੋੜਾਂ ਰੁਪਏ ਖਰਚ ਤੇ। ਪੂਰੇ ਦੇਸ਼ ਭਰ ਦੇ ਜਿੰਨੇ ਲੀਡਿੰਗ ਨਿਊਜ਼ਪੇਪਰ ਨੇ, ਹਰ ਲੀਡਿੰਗ ਨਿਊਜ਼ਪੇਪਰ ਦੇ ਵਿੱਚ ਇਹ ਗੱਲ ਪ੍ਰਚਾਰੀ ਗਈ ਕਿ ਅਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ ਦੀਵਾਲੀ ਤੋਹਫਾ ਦੇ ਦਿੱਤਾ ਹੈ। ਔਰ ਜਨਵਰੀ ਮੁੱਦਾ ਪਾਸ ਹੁੰਦਾ ਹੈ ਤੇ ਉਹਨੂੰ ਲਾਗੂ ਕਰਨ ਦੀ ਬਜਾਏ ਬਣਾਉਂਦੀ ਆਈਏਐਸ ਕਮੇਟੀ ਬਣਦੀ ਹੈ। ਜਿਸ ਗੱਲ ਦੇ ਉੱਤੇ ਅਸੀਂ ਹੈਰਾਨ ਹੁੰਨੇ ਆ ਕਿ ਮੁੱਖ ਮੰਤਰੀ ਸਾਹਿਬ, ਇੱਕ ਪਾਸੇ ਤਾਂ ਤੁਸੀਂ ਪੂਰੇ ਪੰਜਾਬ ਭਰ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਲਗਾਈ ਹੋਈ ਹੈ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਤੇ ਤੁਸੀਂ ਇਹ ਗੱਲ ਕਿੱਦਾਂ ਭੁੱਲ ਗਏ ਕਿ ਜਿਹੜੀ ਕੈਬਨਿਟ ਆ ਉਹ ਹਮੇਸ਼ਾ ਕਿਸੇ ਸਟੇਟ ਜਾਂ ਕੇਂਦਰ ਦੀ ਸਰਕਾਰ 'ਚ ਹਮੇਸ਼ਾ ਸਰਵਉੱਚ ਹੁੰਦੀ ਹੈ।
ਜਿੱਥੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦਾ ਹਰਾ ਪੈਨ ਚੱਲ ਜਾਵੇ, ਉਹ ਤੋਂ ਬਾਅਦ ਕਮੇਟੀਆਂ ਨਹੀਂ ਬਣਦੀਆਂ, ਕਮੇਟੀਆਂ ਪਹਿਲਾਂ ਬਣਦੀਆਂ ਤੇ ਸਰਕਾਰਾਂ ਕੈਬਨਿਟ 'ਚ ਉਹਨੂੰ ਲਾਗੂ ਕਰਦੀਆਂ। ਪਰ ਇਹ ਪੰਜਾਬ ਦੀ ਪਹਿਲੀ ਅਨੋਖੀ ਦੇਸ਼ ਦੀ ਸਰਕਾਰ ਏ ਜਿਨ੍ਹਾਂ ਨੇ ਤਿੰਨ ਵਾਰ ਕੈਬਨਿਟ 'ਚ ਹਰਾ ਪੈਨ ਚਲਾ ਕੇ ਕਰੋੜਾਂ ਦੇ ਇਸ਼ਤਿਹਾਰ ਦੇ ਕੇ ਇਹ ਕਹਿਤਾ ਕਿ ਅਸੀਂ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦਿੰਨੇ ਆ, ਪਰ ਅੱਜ ਤੱਕ ਉਹ ਪੁਰਾਣੀ ਪੈਨਸ਼ਨ ਲਾਗੂ ਹੀ ਨਹੀਂ ਹੋਈ, ਜਿਸ ਕਰਕੇ ਅਸੀਂ ਤੋਹਫਾ ਯਾਦ ਦਿਵਾਊ ਝੰਡਾ ਮਾਰਚ ਦੋ ਨਵੰਬਰ ਨੂੰ ਸੰਗਰੂਰ ਵਿਖੇ ਕਰਨ ਦੇ ਲਈ ਆ ਰਹੇ ਹਾਂ।
ਬਿਲਕੁਲ ਬਿਲਕੁਲ ਠੀਕ ਆ ਪ੍ਰਧਾਨ ਜੀ, ਪਰ ਮੈਂ ਇੱਕ ਗੱਲ ਹੋਰ ਸਮਝਣੀ ਚਾਹਾਂਗਾ, ਸ਼ਰਮਾ ਜੀ ਸਾਡੇ ਨਾਲ ਨੇ, ਕਿ ਤੁਸੀਂ ਪਹਿਲੀ ਅਕਤੂਬਰ ਨੂੰ ਕੌਮੀ ਪੱਧਰ ਦੀ ਨੈਸ਼ਨਲ ਲੈਵਲ ਦੀ ਜਿਹੜੀ ਮੀਟਿੰਗ ਸੀਗੀ ਸੀ ਪੁਰਾਣੀ ਪੈਨਸ਼ਨ ਨੂੰ ਲੈ ਕੇ ਦਿੱਲੀ ਵਿੱਚ ਕੀਤੀ ਸੀ, ਤੇ ਉਸ ਤੋਂ ਬਾਅਦ ਕੇਜਰੀਵਾਲ ਦਾ ਟਵੀਟ ਆਉਂਦਾ ਤੇ ਉਹ ਟਵੀਟ ਨੂੰ ਲੈ ਕੇ ਪੰਜਾਬ ਦੇ ਮੁਲਾਜ਼ਮਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਸੀ। ਕੀ ਸੀ ਟਵੀਟ ਤੇ ਉਹ ਕਿਉਂ ਕੀਤਾ ਗਿਆ ਸ਼ਰਮਾ ਜੀ?
ਇਹ ਜਿਹੜਾ ਟਵੀਟ ਕੀਤਾ ਗਿਆ, ਅਸੀਂ ਇਸ ਗੱਲ ਤੋਂ ਬੜੇ ਹੈਰਾਨ ਹੋਏ ਕਿ ਇੱਕ ਅਕਤੂਬਰ ਵੀਹ ਸੌ ਤੇਈ ਨੂੰ ਦਿੱਲੀ ਦੇ ਵਿੱਚ National Movement for Old Pension Scheme ਵੱਲੋਂ ਰੈਲੀ ਕੀਤੀ ਜਾਂਦੀ ਹੈ, ਜਿਸ 'ਚ ਦੇਸ਼ ਭਰ ਤੋਂ ਲੱਖਾਂ ਮੁਲਾਜ਼ਮ ਆਉਂਦਾ ਹੈ।
ਜੀ
ਔਰ ਆਮ ਆਦਮੀ ਪਾਰਟੀ ਦੇ ਜੇ ਮੈਂ ਸਹੀ ਹੋਵਾਂ ਤਾਂ ਜਿਹੜੇ ਫਾਊਂਡਰ ਮੈਂਬਰ ਨੇ ਸੰਜੇ ਸਿੰਘ, ਲਖਨਊ ਤੋਂ ਮੌਜੂਦਾ ਰਾਜ ਸਭਾ ਮੈਂਬਰ, ਉਹ ਵੀ ਸਟੇਜ ਦੇ ਉੱਤੇ ਆਉਂਦੇ ਨੇ ਤੇ ਉਹਨਾਂ ਦੇ ਸਾਹਮਣੇ ਮੈਂ ਇੱਕ ਗੱਲ ਕਹਿਣਾ ਕਿ ਪੰਜਾਬ ਦੇ ਵਿੱਚ ਅੱਜ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ, ਤੁਸੀਂ ਸਿਰਫ ਕੈਬਨਿਟ ਦੇ ਵਿੱਚ ਪਾਸ ਕੀਤਾ ਹੈ। ਤੇ ਸੰਜੇ ਸਿੰਘ ਜੀ ਮੇਰਾ ਹੱਥ ਫੜ ਕੇ ਕਹਿੰਦੇ ਨੇ ਐਦਾਂ ਦੀ ਗੱਲ ਨਹੀਂ, ਅਸੀਂ ਲਾਗੂ ਕਰਤੀ। ਮੈਂ ਕਿਹਾ ਜੀ ਮੈਂ ਪੰਜਾਬ ਦਾ ਮੁਲਾਜ਼ਮ ਆ, ਸਾਨੂੰ ਤਾਂ ਪੰਜਾਬ 'ਚ ਅਜੇ ਤੱਕ ਲੱਭੀ ਨਹੀਂ, ਤੁਸੀਂ ਸਿਰਫ ਇਸ਼ਤਿਹਾਰ ਤੇ ਲੋਕਾਂ 'ਚ ਪ੍ਰਚਾਰ ਕੀਤਾ। ਔਰ ਉਹ ਰੈਲੀ ਖਤਮ ਹੁੰਦੀ ਹੈ ਦੁਪਹਿਰ ਦੇ ਦੋ ਵਜੇ। ਔਰ ਬੇਸ਼ਰਮੀ ਕਹਿ ਸਕਦੇ ਆ ਤੇ ਜਾਂ ਦੂਜੇ ਪਾਸੇ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਸ਼ਾਇਦ ਗੁੰਮਰਾਹ ਕੀਤਾ ਹੋਇਆ ਆਮ ਆਦਮੀ ਪਾਰਟੀ ਦੀ ਕੌਮੀ ਲੀਡਰਸ਼ਿਪ ਨੂੰ ਕਿ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਕੇਜਰੀਵਾਲ ਸਾਹਿਬ ਇੱਕ ਟਵੀਟ ਕਰਦੇ ਨੇ ਕਿ ਅੱਜ ਦਿੱਲੀ ਦੀ ਰਾਮਲੀਲਾ ਗਰਾਊਂਡ 'ਚ ਲੱਖਾਂ ਮੁਲਾਜ਼ਮ ਇਕੱਠੇ ਹੋਏ, ਸਾਡੀ ਪੰਜਾਬ ਦੇ ਵਿੱਚ ਸਰਕਾਰ ਹੈ, ਅਸੀਂ ਉੱਥੇ ਪੁਰਾਣੀ ਪੈਨਸ਼ਨ ਬਹਾਲ ਕਰਤੀ ਤੇ ਦਿੱਲੀ ਦੇ ਵਿੱਚ ਮੁਲਾਜ਼ਮਾਂ ਤੇ ਪੁਰਾਣੀ ਪੈਨਸ਼ਨ ਬਹਾਲ ਕਰਨ ਲਈ ਅਸੀਂ ਜਿਹੜਾ ਮਤਾ ਹੈ ਉਹ ਕੇਂਦਰ ਸਰਕਾਰ ਨੂੰ ਭੇਜਿਆ ਤੇ ਕੇਂਦਰ ਸਰਕਾਰ ਨੂੰ ਅਪੀਲ ਕਰਦੇ ਆ ਪੁਰਾਣੀ ਪੈਨਸ਼ਨ ਬਹਾਲ ਕਰ ਦਿਓ।
ਜੀ
ਬੜੀ ਹੈਰਾਨੀ ਦੀ ਗੱਲ ਏ ਕਿ ਲੱਖਾਂ ਲੋਕਾਂ ਦੇ ਸਾਹਮਣੇ ਹਜ਼ਾਰਾਂ ਲਾਈਵ ਮੋਬਾਈਲ ਚੱਲ ਰਹੇ ਸੀ, ਹਜ਼ਾਰਾਂ ਚੈਨਲਾਂ ਦਾ ਲਾਈਵ ਚੱਲ ਰਿਹਾ ਹੈ, ਕਈ ਵੱਡੇ ਵੱਡੇ ਚੈਨਲ ਉੱਥੇ ਬੈਠੇ ਹੋਏ ਸੀਗੇ, ਉਹਨਾਂ ਦੇ ਸਾਹਮਣੇ ਮੈਂ ਸੰਜੇ ਸਿੰਘ ਜੀ ਨੂੰ ਕਹਿਣਾ ਕਿ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ ਤੇ ਕੇਜਰੀਵਾਲ ਸਾਹਿਬ ਟਵੀਟ ਕਰ ਰਹੇ ਨੇ, ਜਿਹਦੇ ਨਾਲ ਅੱਜ ਅਸੀਂ ਜਿਹੜਾ ਇਹ ਅਸਲ ਚਿਹਰਾ ਹੈ ਆਮ ਆਦਮੀ ਪਾਰਟੀ ਦਾ, ਇਹ 'ਚ ਦੋ ਗੱਲਾਂ ਸਾਬਤ ਹੁੰਦੀਆਂ। ਜਾਂ ਤਾਂ Bhagwant Mann ਜੀ ਨੇ ਆਮ ਆਦਮੀ ਪਾਰਟੀ ਦੀ ਜਿੰਨੀ ਕੌਮੀ ਲੀਡਰਸ਼ਿਪ ਏ ਉਹਨਾਂ ਨੂੰ ਅੱਜ ਤੱਕ ਭੁਲੇਖੇ 'ਚ ਰੱਖਿਆ ਕਿ ਅਸੀਂ ਪੰਜਾਬ 'ਚ ਪੁਰਾਣੀ ਪੈਨਸ਼ਨ ਬਹਾਲ ਕਰਤੀ, ਜਦ ਕਿ ਹਕੀਕਤ 'ਚ ਅਜਿਹਾ ਕੁਝ ਨਹੀਂ। ਜਾਂ ਇਹ ਪਾਰਟੀ ਸਿਰਫ ਤੇ ਸਿਰਫ ਆਪਣਾ ਵੋਟ ਬੈਂਕ ਦੇਖਦੀ ਏ, ਕਿਉਂਕਿ ਪੰਜ ਸੂਬਿਆਂ ਦੀ ਚੋਣਾਂ ਸਿਰ ਦੇ ਉੱਤੇ ਨੇ, ਇਹ ਆਪਣਾ ਵੋਟ ਬੈਂਕ ਬੈਂਕ ਦੇਖਦੇ ਹੋਏ ਅੱਜ ਮੱਧ ਪ੍ਰਦੇਸ਼ ਦੇ ਵਿੱਚ ਸਾਢੇ ਅੱਠ ਲੱਖ ਮੁਲਾਜ਼ਮ ਦੀ ਵੋਟ ਆ, ਉਹ ਸਾਢੇ ਅੱਠ ਲੱਖ ਜਿਹੜਾ ਮੁਲਾਜ਼ਮ ਹੈ ਮੱਧ ਪ੍ਰਦੇਸ਼ ਦਾ, ਉਹ ਤਕਰੀਬਨ ਚੌਵੀ ਤੋਂ ਤੀਹ ਲੱਖ ਵੋਟਾਂ ਨੂੰ ਪ੍ਰਭਾਵਿਤ ਕਰੇਗਾ। ਇਹ ਉੱਥੇ ਵੀ ਇਹੀ ਪ੍ਰਚਾਰ ਕਰ ਰਹੇ ਨੇ, ਇਹੀ ਪੁਰਾਣੀ ਪੈਨਸ਼ਨ ਬਹਾਲ ਕਰਤੀ ਪੰਜਾਬ ਦੇ ਵਿੱਚ। ਔਰ ਜਦ ਕਿ ਮੱਧ ਪ੍ਰਦੇਸ਼ ਦੇ ਮੁਲਾਜ਼ਮ ਅੱਜ ਇਹਨਾਂ ਨੂੰ ਸਵਾਲ ਕਰ ਰਹੇ ਨੇ ਕਿ punjab ਮੇਂ ਤੋਂ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ, ਹਮਨੇ ਰਾਮਲੀਲਾ ਗਰਾਊਂਡ ਮੇਂ ਸੁਣਾ ਹੈ। ਇਹ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ, ਜਿੱਥੇ ਅੱਜ ਸਾਨੂੰ ਪੰਜਾਬੀਆਂ ਨੂੰ, ਮੁਲਾਜ਼ਮਾਂ ਨੂੰ, ਵਪਾਰੀਆਂ ਨੂੰ, ਆਮ ਲੋਕਾਂ ਨੂੰ ਝੂਠੇ ਵਾਅਦੇ, ਝੂਠੀਆਂ ਗਰੰਟੀਆਂ ਦੇ ਵਿੱਚ ਫਸਾ ਕੇ ਅੱਜ ਇਹ ਸੱਤਾ 'ਚ ਬੈਠੇ ਨੇ। ਇਹ ਉਹੀ ਝੂਠੇ ਵਾਅਦੇ, ਗਰੰਟੀਆਂ ਦੇ ਕੇ ਦੇਸ਼ ਦੀ ਸੱਤਾ ਦੇ ਵਿੱਚ ਆਉਣਾ ਚਾਹੁੰਦੇ ਨੇ, ਪਰ ਜਦੋਂ ਤੱਕ ਸਾਡੇ ਨਾਲ ਕੀਤੇ ਵਾਅਦੇ, ਗਰੰਟੀਆਂ ਪੂਰੀਆਂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਆਮ ਆਦਮੀ ਪਾਰਟੀ ਦਾ ਵਿਰੋਧ ਕਰਦੇ ਰਹਾਂਗੇ।
ਬਿਲਕੁਲ ਬਿਲਕੁਲ, ਤੁਸੀਂ ਅੱਜ ਸੰਗਰੂਰ ਜਿਹੜੀ ਮੀਟਿੰਗ ਕੀਤੀ ਆ, ਉਹਦੇ 'ਚ ਵੀ ਸਰਕਾਰ ਨਾਲ ਆਰ ਪਾਰ ਦੀ ਲੜਾਈ ਲੜਨ ਦਾ ਜਿਹੜਾ ਹੈਗਾ ਐਲਾਨ ਕੀਤਾ ਹੈਗਾ, ਤੇ ਉਹ ਕਿਸ ਤਰ੍ਹਾਂ ਦੀ ਹੁਣ ਆਰ ਪਾਰ ਦੀ ਲੜਾਈ ਕਿਸ ਤਰ੍ਹਾਂ ਦੀ ਹੋਣ ਜਾ ਰਹੀ ਹੈ? ਥੋੜੀ ਰਿਐਕਸ਼ਨ ਸ਼ਰਮਾ ਜੀ ਤੋਂ ਲੈ ਲਈ। ਸ਼ਰਮਾ ਜੀ, ਮੇਰੀ ਆਵਾਜ਼ ਆ ਰਹੀ ਹੈ?
ਬਿਲਕੁਲ ਆ ਰਹੀ ਹੈ ਸਰ।
ਸ਼ਰਮਾ ਜੀ, ਤੁਹਾਡੇ ਤੋਂ ਰਿਐਕਸ਼ਨ ਲੈਣਾ ਚਾਹਾਂਗਾ ਕਿ ਤੁਸੀਂ ਅੱਜ ਸੰਘਰਸ਼ ਕਰਨ ਦਾ ਜਿਹੜਾ ਐਲਾਨ ਕੀਤਾ ਵੀ ਅਸੀਂ ਆਰ ਪਾਰ ਦੀ ਲੜਾਈ ਲੜਾਂਗੇ ਸਰਕਾਰ ਨਾਲ, ਤੇ ਉਹ ਕਿਸ ਤਰ੍ਹਾਂ ਦੀ ਲੜਾਈ ਹੋਊਗੀ ਆਉਣ ਵਾਲੇ ਦਿਨਾਂ ਦੇ ਵਿੱਚ?
ਬਾਬਾ ਜੀ, ਜਿੱਥੋਂ ਤੱਕ ਲੜਾਈ ਦੀ ਗੱਲ ਹੈ, ਸਾਡੀ ਲੜਾਈ ਦੋ ਹਜ਼ਾਰ ਤੇਰਾਂ ਤੋਂ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ ਸੂਬੇ 'ਚ, ਚਾਹੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਦੀ ਸਰਕਾਰ ਰਹੀ ਹੋਵੇ, ਔਰ ਜਦੋਂ ਸਾਡੇ ਮੌਜੂਦਾ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਦੋਂ ਵਿਰੋਧੀ ਪਾਰਟੀ ਦੇ ਵਿੱਚ ਹੁੰਦੇ ਸੀਗੇ ਔਰ ਆਮ ਆਦਮੀ ਪਾਰਟੀ ਦੇ ਸੂਬੇ ਦੇ ਕਨਵੀਨਰ ਸੀਗੇ, ਮੁੱਖ ਪ੍ਰਮੁੱਖ ਸੀਗੇ, ਉਦੋਂ ਸਾਡੇ ਸੂਬਾ ਪ੍ਰਧਾਨ ਜੀ ਦੀਆਂ ਸਟੇਜਾਂ ਤੇ ਆ ਕੇ ਸਾਡੇ ਨਾਲ ਵਾਅਦੇ ਕਰਦੇ ਹੁੰਦੇ ਸੀਗੇ ਕਿ ਦੇਖੋ ਜੀ, ਐਨ ਪੀ ਐਸ ਦੇ ਤਹਿਤ ਮੁਲਾਜ਼ਮਾਂ ਨਾਲ ਕਿੰਨਾ ਧੱਕਾ ਹੋ ਰਿਹਾ। ਔਰ ਬੜੇ ਦੁੱਖ ਦੀ ਗੱਲ ਹੈ ਵੀ ਅੱਜ ਦੋ ਸਾਲ ਸਰਕਾਰ ਦੇ ਪੂਰੇ ਹੋਣ ਵਾਲੇ ਨੇ ਤੇ ਜਿਹੜੇ ਵਰਗਾਂ ਨੇ ਸਰਕਾਰ ਨੂੰ ਬੜੇ ਚਾਵਾਂ ਨਾਲ ਵੋਟਾਂ ਪਾ ਕੇ ਸੱਤਾ ਦੇ ਵਿੱਚ ਲਿਆਂਦਾ ਸੀ, ਅੱਜ ਉਹ ਸੜਕਾਂ ਤੇ ਰੋਣ ਲਈ ਮਜਬੂਰ ਨੇ ਔਰ ਆਪਦੀ ਆਵਾਜ਼ ਉਠਾਉਂਦੇ ਨੇ, ਔਰ ਜੇ ਆਵਾਜ਼ ਉਠਾਉਂਦੇ ਨੇ ਤਾਂ ਉਸ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜੋ ਕਿ ਬੜੀ ਮੰਦਭਾਗੀ ਗੱਲ ਹੈ ਔਰ ਸਾਨੂੰ ਬੜਾ ਦੁੱਖ ਹੈ ਇਸ ਗੱਲ ਦਾ। ਤੇ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਆ ਉਹ ਜਲਦ ਤੋਂ ਜਲਦ ਬਹਾਲ ਕੀਤੀ ਜਾਵੇ, ਨਹੀਂ ਸੜਕਾਂ ਤੇ ਤਾਂ ਅਸੀਂ ਹੁਣ ਉਤਰ ਚੁੱਕੇ ਹਾਂ, ਫਿਰ ਹੌਲੀ ਹੌਲੀ ਸਾਨੂੰ ਆਪਣੇ ਕੰਮ ਠੱਪ ਕਰਨ ਲਈ ਮਜਬੂਰ ਹੋਣਾ ਪਵੇਗਾ ਜੀ।
ਬਿਲਕੁਲ ਬਿਲਕੁਲ, ਸਰਕਾਰ ਨੂੰ ਜਿਹੜੀਆਂ ਨੇ ਮੁਲਾਜ਼ਮਾਂ ਦੀਆਂ ਮੰਗਾਂ ਵੱਲ ਧਿਆਨ ਦੇਣਾ ਚਾਹੀਦਾ, ਮੁਲਾਜ਼ਮਾਂ ਨਾਲ ਬੈਠ ਕੇ ਜਿਹੜੀ ਮੀਟਿੰਗਾਂ ਕਰਨੀਆਂ ਚਾਹੀਦੀਆਂ ਨੇ, ਚਾਹੇ ਉਹ ਮਸਲਾ ਹੱਲ ਹੁੰਦਾ ਚਾਹੇ ਨਹੀਂ ਹੁੰਦਾ, ਕਿਉਂਕਿ ਜਦੋਂ ਵੀ ਮੁਲਾਜ਼ਮ ਸੰਘਰਸ਼ ਕਰਨਗੇ ਤਾਂ ਉਹਦੇ ਨਾਲ ਜਿਹੜੀ ਆਮ ਪਬਲਿਕ ਆ ਉਹਨੂੰ ਬਹੁਤ ਖੱਜਲ ਖੁਆਰੀ ਹੋਣੀ ਪੈਂਦੀ ਹੈ। ਸੋ ਤੁਸੀਂ ਦੇਖ ਰਹੇ ਹੋ Punjab Nama, ਤੁਹਾਡਾ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਡੀ ਆਵਾਜ਼ ਉੱਪਰ ਤੱਕ ਲੈ ਕੇ ਜਾਣ ਲਈ।